ਇੱਥੇ ਖੜਨੀ।
ਕਿਉਂ ਜੱਜ ਲੱਗੀ ਆ ਤੂੰ?
ਮੈਂ ਤੈਨੂੰ ਕੀ ਆਖਿਆ ਸੀ, ਡਿੱਕੇ ਤਾਂ ਚੜੇਗੀ ਮੇਰੇ, ਹੁਣ ਲੰਘ ਕੇ ਦਿਖਾ।
ਮੈਂ ਤੈਨੂੰ ਬੁਲਾਇਆ? ਆਪਦੇ ਆਪ ਤੋਂ ਹੁਣ ਪੰਗੇ ਲੈਣੀ ਆ।
ਮੈਂ ਤੈਨੂੰ ਲੰਘਣ ਨਹੀਂ ਦਿੰਦੀ।
ਨਾ ਗਲੀ ਕਿਹੜਾ ਤੂੰ ਮੁੱਲ ਲੈਤੀ ਆ, ਲੰਘਣ ਨਹੀਂ ਦਿੰਦੀ ਗਾਹਾਂ ਇਹ।
ਮੁੱਲ ਲੈਤੀ ਹੋਈ ਆ, ਇੱਥੇ ਖੜ।
ਤੂੰ ਪਾਸੇ ਹਟ ਜਾ, ਮੈਂ ਇੱਥੋਂ ਉਹਨਾਂ ਨੂੰ ਹੀ ਕਟਾ ਲਈ।
ਮੈਥੋਂ ਸਿਰ ਨਾ ਪੜਵਾ ਲਈ ਤੂੰ।
ਹਾਂ।
ਸਾਂਗ ਕੇ ਦੇਖ ਤੂੰ ਹੀ, ਮੈਂ ਦੱਸਦੀ ਆ ਤੈਨੂੰ। ਲੈ ਇਹਨੂੰ ਵੀ ਸਾਰਾ ਦਿਨ ਟੇਕ ਨਹੀਂ ਹੈਗੀ, ਗਲੀਆਂ 'ਚ ਲੱਟ ਲੱਟ ਕਰਦਾ ਫਿਰਦਾ ਰਹਿੰਦਾ ਗਾ। ਜਾ ਕੇ ਆਉਣੀ ਆ ਜੱਸੀ ਕੋਲੇ, ਪੁੱਛਦੀ ਆ ਉਹਨੂੰ ਜੇ ਦੇਊਗੀ ਦੁੱਧ ਦੀ ਘੁੱਟ। ਊਂ ਤਾਂ ਜਵਾਬ ਦੇ ਦਿੰਦੀ ਹੈਗੀ, ਪਰ ਉਹ ਵੀ ਵਿਚਾਰੀ ਕੀ ਕਰੇ ਜਦੋਂ ਮੈਂ ਆਪ ਨਹੀਂ ਚੀਜ਼ ਦਿੰਦੀ। ਚੱਲ ਦੇਖਦੀ ਆ ਪਰਤਿਆ ਕੇ ਇੱਕ ਵਾਰੀ, ਕੀ ਪਤਾ ਦੇ ਹੀ ਦੇਵੇ ਅੱਜ ਚੀ ਅਹ ਦੁੱਧ ਦੀ ਲੋੜ ਆ ਮੈਨੂੰ। ਫਿਰ ਕਦੋਂ ਭੈਣੇ ਜਦੋਂ ਸਾਡੇ ਹੋਇਆ, ਚੱਲ ਤੂੰ ਆ ਜੀ ਕਦੇ। ਰਿਸ਼ਤੇਦਾਰਾਂ ਨੇ ਵੀ ਅੱਜ ਹੀ ਆਉਣਾ ਸੀ, ਮਰ ਜਾਣੀ ਬਿੱਲੀ ਨੇ ਵੀ ਅੱਜ ਦੁੱਧ ਦੁੱਧ ਡੋਲਤਾ। ਲੈ ਹਫਤਾ ਦੀਵਾਲੀ ਲੰਘੀ ਨੂੰ ਹੋ ਗਿਆ, ਦੀਵੇ ਹਾਲ ਤੱਕ ਇਹਨੇ ਚੱਕੇ ਨੀ ਬਾਹਰ ਚੋਂ। ਦੇਖਦੀ ਆ ਕੀ ਕਰਦੀ ਹੈ, ਪਤਾ ਨੀ ਘਰੇ ਹੈਗੀ ਹੈ ਪਤਾ ਨੀ। ਨਹੀਂ ਜੱਸੀ, ਜੱਸੀ।
ਆ ਜਾ ਆ ਜਾ, ਲੰਘਿਆ ਆ ਗਈ, ਕੁਛ ਲੈਣ ਹੀ ਆਈ ਹੋਣੀ।
ਕਿਵੇਂ ਆ?
ਵਧੀਆ, ਤੂੰ ਦੱਸ।
ਬਾਹਲੀ ਕਵੇਲਾ ਕਰ ਲਿਆ ਤੂੰ ਕੰਮ ਜੇ ਨੂੰ।
ਨੀ ਕਵੇਲਾ ਕੀ ਪੁੱਛਦੀ ਆ, ਤੈਨੂੰ ਪਤਾ ਹੀ ਆ, ਆ ਸੂਰਜ ਤਾਂ ਊਈਂ ਤੜਕੀ ਚੜਿਆ ਹੁੰਦਾਗਾ, ਕੰਮ ਧੰਦੇ ਤੜਕੇ ਹੋਈ ਵਾਲੇ ਜਾਂਦੇ।
ਹੋਰ
ਪਹਿਲਾਂ ਤਾਂ ਬਾੜੇ 'ਚ ਗਈ, ਉਹਨਾਂ ਨੂੰ ਪਾ ਕੇ ਆਈ ਨੀਰਾ ਚਾਰਾ। ਆ ਤੈਨੂੰ ਪਤਾ ਸਾਡੇ ਵਾਲਾ ਤਾਂ ਨਾ ਜੇ ਤਾਂ ਕੰਮ ਕਰ ਲੇ ਤਾਂ ਨਹੀਂ ਪਤਾ ਸਾਰਾ ਕਰ ਲੇ, ਤੇ ਜੇ ਕਰੇ ਤਾਂ ਡੱਕਾ ਨਹੀਂ ਤੋੜਦਾ।
ਹੁਣ ਬਾਈ ਕਿੱਥੇ ਗਿਆ, ਕਿ ਖੇਤ ਗਿਆ?
ਨੇ ਕੌਲੇ ਕੱਛਦਾ ਫਿਰਦਾ ਹੋਣਾ ਇੱਥੇ ਕਿਤੇ ਗਿਆ ਉਹ ਖੇਤ ਮਾਰ ਕੇ ਮੱਕੀ ਗੁੱਡਣ। ਆ ਜਾ ਬਹਿ ਜਾ, ਤੂੰ ਕਿਵੇਂ ਆਈ ਸੀ?
ਅੱਛਾ, ਮੈਂ ਤਾਂ ਕੰਮ ਆਈ ਸੀ ਤੇਰੇ ਕੋਲੇ ਕੋਈ ਜ਼ਰੂਰੀ, ਜੇ ਕ- ਕਰੇਂਗੀ ਤਾਂ।
ਲੈ ਕਰੇਂਗੀ ਤੜੀਏ, ਤੂੰ ਐਂ ਕਹਿੰਦੀ ਆ ਜਿਵੇਂ ਮੈਂ ਅੱਗੇ ਤੇਰਾ ਕਦੇ ਕੋਈ ਕੰਮ ਹੀ ਨਹੀਂ ਕੀਤਾ ਹੁੰਦਾ।
ਤੂੰ ਤਾਂ ਸੂਟ ਹੀ ਬਲਾ ਸੋਹਣਾ ਪਾਇਆ।
ਲਾਹੌਰ ਇਹ ਨਾ ਮੇਰੇ ਭਰਾ ਨੇ ਦਿੱਤਾ ਸੀ, ਮੇਰੀ ਵੱਡੀ ਭਰਜਾਈ ਤੇ ਭਰਾ ਆਏ ਸੀਗੇ ਆ ਰੱਖੜੀ ਤੇ, ਤੇ ਮੈਂ ਕਿਹਾ ਚੱਲ ਸਮਾ ਕੇ ਪਾ ਲਾਂ।
ਅੱਛਾ
ਉਹਨਾਂ ਨੇ ਤਾਂ ਮੈਨੂੰ ਕਦੇ ਮਾੜਾ ਕੱਪੜਾ ਦਿੱਤਾ ਹੀ ਨਹੀਂ ਹੈਗਾ, ਆਏ ਵਾਰ ਐਂ ਸੋਹਣੇ ਸੂਟ ਲਿਆਉਂਦੇ ਨੇ ਉਹ ਤਾਂ ਮੇਰੇ ਵਾਸਤੇ।
ਹਾਂ, ਐ ਤਾਂ ਮੈਨੂੰ ਤੇਰਾ ਪਤਾ ਵੀ ਤੂੰ ਤਾਂ ਚੱਕਵੇਂ ਸੂਟ ਹੀ ਪਾਉਣੀ ਹੁੰਨੀ ਆ।
ਤੇ ਤੇਰੇ ਪੇਕੇ ਆਏ ਸੀ ਰੱਖੜੀ ਤੇ?
ਆਹ ਸੂਟ ਲਿਆਇਆ ਸੀ ਮੇਰਾ ਭਰਾ, ਦੇਖ ਸੋਹਣਾ ਗਾ।
ਹਾਂ ਸੂਟ ਤਾਂ ਭੈਣੇ ਤੇਰਾ ਵੀ ਸੋਹਣਾ ਗਾ। ਹੂੰ ਵਧੀਆ।
ਮੈਂ ਤਾਂ ਭੈਣੇ ਸਸਤਾ ਜੀ ਪਾਉਣੀ ਆ, ਕਿਉਂ ਫੁਕਰੀ ਮਾਰਾਂ ਤੇਰੇ ਕੋਲੇ ਬਾਹਲੀ, ਠੀਕ ਠਾਕ ਜੀ ਪਾਉਣੀ ਹੈਗੀ।
ਨਹੀਂ ਸਸਤੇ ਨੂੰ ਕਿਹੜਾ ਮੈਂ ਕਹਿ ਕੇ ਮੰਗਾਇਆ, ਉਹ ਆਪ ਹੀ ਨਹੀਂ ਮਾੜਾ ਕੱਪੜਾ ਲਿਆਉਂਦੇ ਹੈਗੇ। ਤੈਨੂੰ ਪਤਾ ਭੈਣੇ ਸਰਦੇ ਵਰਦੇ ਨੇ ਸੁੱਖ ਨਾਲ ਫਿਰ।
ਫਿਰ ਆਪਦਾ ਘਰ ਵੀ ਦੇਖਣਾ ਪੈਂਦਾ ਜੱਸੀ।
ਹਾਂ ਇਹ ਤਾਂ ਹੈਗਾ ਹੀ ਆ। ਹੋਰ ਦੱਸ, ਕਰੇ ਕੰਮ ਕੁਮ ਨਿਬੇੜਿਆ ਤੂੰ?
ਤੇ ਹਾਂ, ਬੇਬੇ ਦੀਂਦੀ ਨੀ ਅੱਜ,
ਨਹੀਂ ਬੇਬੇ ਤੈਨੂੰ ਪਤਾ ਹੀ ਹੈਗਾ,
ਉਦੋਂ ਤਾਂ ਭੋਗ ਹੀ ਨੀ ਲੋਟ ਆਉਂਦੇ।
ਕਦੇ ਉਧਰ ਭੋਗ ਤੇ ਵਾਗੀ, ਕਦੇ ਉਧਰ ਵਾਗੀ। ਹੁਣ ਕਹਿੰਦੀ ਕਹਿੰਦੀ ਮੇਰੀ ਭੈਣ ਢਿੱਲੀ ਆ ਗਈ, ਗਈ ਤਾਂ ਇੱਕ ਦਿਨ ਦਾ ਕਹਿ ਕੇ ਸੀ ਤੇ ਹਲੇ ਤੱਕ ਨਹੀਂ ਮੁੜੀ। ਮੇਰੇ ਸਿਰ ਤੇ ਤੈਨੂੰ ਪਤਾ ਹੈ ਫਿਰਦੀ ਰਹਿੰਦੀ ਹੈ ਰਿਸ਼ਤੇਦਾਰੀਆਂ 'ਚ, ਪਤਾ ਵੀ ਹੈਗੀ ਹੈ ਕੰਮ ਵਾਲੀ ਘਰੇ ਆ। ਹੁਣ ਕੱਲੀ ਨੂੰ ਇੰਨਾ ਔਖਾ ਹੋ ਰਿਹਾ, ਕਦੇ ਉਧਰ ਪਸ਼ੂਆਂ ਵੀ ਨਹੀਂ ਪਾਈਦੀਆਂ, ਕਦੇ ਘਰ ਵੀ ਨਹੀਂ ਪਾਈਦੀਆਂ।
ਚੱਲ ਕੋਈ ਨਾ, ਕਰਨੀ ਪੈਂਦਾ। ਮੈਂ ਵੀ ਹੁਣ ਕੰਮ ਨਿਬੇੜ ਕੇ ਫੇਰ ਆਈ ਆ ਤੇਰੇ ਕੋਲੇ, ਛੋਟਾ ਜਿਹਾ ਕੰਮ ਹੈਗਾ।
ਤੇ ਤੂੰ ਤਾਂ ਅੱਜ ਵਾਲੇ ਵਾਲ ਬੁਲ ਜੇ ਖੁੱਲੇ ਛੱਡੀ ਫਿਰਦੀ ਆ।
ਬਸ ਉਹੀ ਮੈਂ ਨਹਾ ਕੇ ਜੇ ਹਟੀ ਸੀ, ਵਾਲ ਧੋਤੇ ਸੀਗੇ, ਮੈਂ ਕਿਹਾ ਚੱਲ ਸੁੱਕ ਜਾਣਗੇ ਗਿੱਲੇ ਜੇ, ਜਦੋਂ ਮੈਂ ਉਹ ਕਰ ਲੈਣੇ ਦੋ ਮੂੰਹੇ ਜੇ ਵਾਲ ਹੋ ਜਾਂਦੇ ਹੈਗੇ।
ਹੂੰ
ਮੈਂ ਤਾਂ ਐਂ ਕਹਿੰਦੀ ਸੀ, ਅਹ ਦੁੱਧ ਨੂੰ ਆਈ ਸੀ ਭੈਣੇ, ਸਾਡੇ ਉਧਰੋਂ ਰਿਸ਼ਤੇਦਾਰ ਆਉਣ ਵਾਲੇ ਆ, ਤੇ ਬਿੱਲੀ ਮਰ ਜਾਣੀ ਅੱਜ ਹੀ ਦੁੱਧ ਡੋਲ ਗਈ।
ਨਾ ਜਦੋਂ ਰਿਸ਼ਤੇਦਾਰ ਆਉਣ ਵਾਲੇ ਆ, ਤੈਨੂੰ ਪਤਾ ਵੀ ਰਿਸ਼ਤੇਦਾਰ ਆਉਣਗੇ, ਦੁੱਧ ਭੈਣੇ ਤੂੰ ਤੜਕੇ ਪ੍ਰਬੰਧ ਕਰਨਾ ਸੀ ਦੁੱਧ ਦਾ।
ਲੈ ਪ੍ਰਬੰਧ ਤਾਂ ਕਰਿਆ ਸੀ, ਤੈਨੂੰ ਦੱਸੀ ਤਾਂ ਜਾਨੀ ਬਿੱਲੀ ਡੋਲ ਗਈ।
ਬਿੱਲੀ ਡੋਲ ਗਈ, ਚੱਲ ਕੋਈ ਨਾ, ਦੁੱਧ ਤਾਂ ਆਇਆ ਭੈਣੇ, ਇੱਕ ਤਾਂ ਹੁਣ ਆਹ ਸਾਡੇ ਓਨਾ ਕੀ ਹੁੰਦਾ ਆਪਦੇ ਜੋਗਾ, ਨਾਲੇ ਨਾ ਤੂੰ ਉਦੋਂ ਖੰਡ ਦੀ ਕੌਲੀ ਲੈ ਗਈ ਸੀਗੀ ਤੇ ਤੂੰ ਹਜੇ ਤੱਕ ਨਹੀਂ ਦਿੱਤੀ ਹੈਗੀ।
ਕਿੱਦੇ ਲਗਾਈ ਹੈਗੀ?
ਐਂ ਭੁੱਲ ਜਾਂਦੀ ਅੜੀਏ ਤੂੰ ਤਾਂ, ਤੇਰਾ ਤਾਂ ਦਿਮਾਗ ਪਤਾ ਨਹੀਂ ਕਹੇ ਜਾਗਾ, ਪਤਾ ਨਹੀਂ ਭਾਈ ਤੂੰ ਜਾਣ ਕੇ ਕਰਦੀ ਆ।
ਲੋ ਕਮਾਲ ਹੋ ਗਈ, ਸੁੱਖ ਨਾਲ ਮੈਂ ਤਾਂ ਕਦੇ ਮੰਗਣੀ ਨਹੀਂ ਆਈ ਚੀਜ਼, ਮੈਂ ਤਾਂ ਅੱਜ ਪਤਾ ਨਹੀਂ ਕਿਵੇਂ ਆ ਗਈ।
ਨੀ ਮੈਂ ਮਰ ਜਾ, ਕਹਿੰਦੀ ਮੈਂ ਕਦੇ ਮੰਗਣੀ ਨਹੀਂ ਆਈ, ਆਈ ਫਿਰ ਜੇ ਅੱਜ ਦੁੱਧ ਪਾਤਾ ਇਹ ਭੁੱਲ ਜਾਏਂਗੀ।
ਲੈ ਅੜੀਏ, ਜਦੋਂ ਮੈਂ ਲੈ ਕੇ ਨਹੀਂ ਗਈ, ਤੂੰ ਤਾਂ ਖਾਮ ਖਾ ਮੇਰੇ ਗਲ ਪਈ ਜਾਨੀ ਹੈਗੀ।
ਨੀ ਭੈਣੇ, ਮੈਂ ਤਾਂ ਕਦੇ ਤੇਥੋਂ ਮੰਗੀ ਨਹੀਂ ਖੰਡ ਦੀ ਕੌਲੀ, ਮੈਂ ਕਿਹਾ ਚੱਲ ਆਪੇ ਦੇ ਜੂਗੀ ਜਿੱਦੇ ਹੋਈ, ਤੇ ਤੂੰ ਤਾਂ ਲੈ ਮੁੱਕਰੀ ਗਈ ਹੁਣ।
ਜੇ ਲੈ ਕੇ ਗਈ ਹੂੰ ਫੇਰ ਹੀ ਦੇ ਕੇ ਜਾਊਂਗੀ ਖੰਡ ਦੀ ਕੌਲੀ, ਊਈਂ ਤੂੰ ਤਾਂ ਖਾਮ ਖਾ ਮੇਰੇ ਗਲ ਪੈਣ ਨੂੰ ਫਿਰਦੀ ਹੈਗੀ।
ਦੁੱਧ ਤਾਂ ਭੈਣੇ ਅੱਜ ਹੈ ਹੀ ਨਹੀਂ, ਰਾਜੀ ਰਹਿ ਗੁੱਸੇ ਰਹਿ, ਆ ਕਿਤੋਂ ਹੋਰ ਪਵਾ ਲੈ।
ਆ ਗਈ ਨਾ ਲੈਣ ਤੇ, ਤੇ ਤੂੰ ਜਵਾਬ ਦੇਣਾ ਸਿੱਧੇ ਮੂੰਹ ਜਵਾਬ ਦੇ ਦੇ, ਬਹਾਨੇ ਕੇ ਬਣਾਉਣੀ ਹੈ, ਕਦੇ ਖੰਡ ਦੀ ਕੌਲੀ ਕਦੇ ਕੁਛ।
ਨੀ ਬਹਾਨੇ ਕਾਹਨੂੰ ਬਣਾਏ ਨੇ, ਮੈਂ ਤਾਂ ਕੌਲੀ ਵੀ ਨੀ ਤੇਥੋਂ ਲੈਤੀ, ਤੂੰ ਤਾਂ ਕੌਲੀ ਵੀ ਨੀ ਮੋੜ ਕੇ ਗਈ। ਚੱਲ ਖੰਡ ਦੀ ਤਾਂ ਖਾਧੀ ਕੜੀ।
ਸਾਡੇ ਹੈ ਹੀ ਨਹੀਂ ਨਾਲੇ ਤੁਹਾਡੀ ਕੌਲੀ।
ਚੰਗਾ ਭੈਣੇ, ਮਰੇ ਮੁੱਕਰੇ ਦੀ ਕਿਹੜਾ ਕੋਈ ਦਾਰੂ ਆ ਗਈ, ਤੂੰ ਤਾਂ ਐਂ ਕਰਦੀ ਹੁੰਨੀ ਆਗੀ।
ਲੈ
ਦੁਬਾਰੇ ਪਤਾ ਨੀ ਕਿਹੜੇ ਮੂੰਹ ਆ ਜਾਨੀ ਆ ਚੀਜ਼ ਲੈਣ।
ਮੈਂ ਤਾਂ ਕਦੇ ਆਈ ਤਾਂ ਹੈ ਨਹੀਂ, ਉਹੀ ਗਲ ਪੈਣ ਨੂੰ ਫਿਰਦੀ ਹੈਗੀ ਮੇਰੇ, ਉਹੀ ਗੱਲਾਂ ਬਣਾਈ।
ਕਰ ਤਾਂ ਤੂੰ
ਕੋਈ ਨਾ, ਤੈਨੂੰ ਤਾਂ ਮੈਂ ਪੁੱਛੂੰਗੀ, ਸਾਡੀ ਗਲੀ ਮੂਹਰ ਦੀ ਲੰਘੀ ਉਦੋਂ।
ਨੀ ਤੂੰ ਘਰੇ ਆ ਕੇ ਢਾਉਣ ਵਾਲੀਆਂ ਗੱਲਾਂ ਕਰਦੀ ਆਂ, ਗਲੀ ਲੰਗੀ, ਗਲੀ ਤੇਰੀ ਗਾਂ ਮੁੱਲ ਲੈਤੀ ਹੋਈ ਆ।
ਤੂੰ ਵੱਧ ਨਾ ਬੋਲ, ਮੈਂ ਤੈਨੂੰ ਸਮਝਾਈ ਜਾਂਦੀ ਆ। ਜੇ ਨਹੀਂ ਦੁੱਧ ਦੇਣਾ ਹੈਗਾ ਤੂੰ ਸਿੱਧੇ ਮੂੰਹ ਜਵਾਬ ਦੇ ਦੇ, ਬਾਹ ਚੀਜ਼ਾਂ ਕੇ ਮੇਰੇ ਸਿਰ ਪਾਉਣੀ ਹੈਗੀ। ਖੰਡ ਦੀ ਕੌਲੀ ਲੈ ਗਈ, ਅਸੀਂ ਤਾਂ ਇਕੱਠਾ ਗੱਟਾ ਸਟਾਉਣੇ ਆ, ਨਾਲੇ ਆ ਸਾਡੀ ਨੀ ਆਦਤ ਥੋੜੀਆਂ ਥੋੜੀਆਂ ਕੌਲੀਆਂ ਬਾਟੀਆਂ ਮੰਗਣ ਦੀ।
ਆਹ ਪਤਾ ਹੀ ਆ ਤੇਰਾ ਗੱਟੇ ਸਟਿਆਉਣ ਵਾਲੀ ਦਾ, ਗੱਟਾ ਸਟਿਆਉਂਦੀ ਆ, ਕਿਉਂ ਫਿਰਦੀ ਆ ਫਿਰ ਭੌਂਕਦੀ ਘਰਾਂ
ਵੱਧ ਨਾ ਬੋਲ, ਮੈਂ ਤੈਨੂੰ, ਤੂੰ ਵੀ ਭੌਂਕੀ ਕੋਈ ਨਾ, ਲੰਘੀ ਬਾਰ ਮੂਹਰ ਦੀ, ਫੇਰ ਦੱਸੂ ਤੈਨੂੰ ਮੈਂ ਸਮਾਰ ਕੇ ਕਰਕੇ ਦਿਖਾਉਂ ਤੈਨੂੰ ਜਿਹੜਾ ਕੁਝ ਹੋਇਆ ਮੈਥੋਂ ਕਰ ਦੂੰ ਫਿਰ ਮੈਂ, ਲੱਗ ਜੂ ਪਤਾ।
ਲੰਘੂਗੀ ਕਰਕੇ ਦਿਖਾਈ ਤੂੰ ਕੀ ਕਰੇਂਗੀ। ਕੋਈ ਨਾ ਦੇਖੀ ਜਾਊ ਫਿਰ। ਹਾਂ
ਹੁਣ ਅਮਨ ਨਾਲ ਪੰਗਾ ਲੈਤਾ ਤੂੰ, ਅਮਨ ਨਾਲ ਸੁੱਕੀ ਨਹੀਂ ਲੰਘਦੀ ਫਿਰ।
ਕੋਈ ਨੀ, ਮੇਰਾ ਨਾਂ ਵੀ ਜੱਸੀ ਆ ਫਿਰ, ਜੇ ਤੇਰੇ ਵਰਗੀ ਦੀਆਂ ਗੋਡਣੀਆਂ ਨਾ ਨਾ ਲਵਾਈਆਂ ਤੇ ਮੈਨੂੰ ਵੀ ਜੱਸੀ ਕਿਹਨੇ ਕਹਿਣਾ। ਆਈ ਆ ਵੱਡੀ, ਲੈ ਘਰੇ ਆ ਕੇ ਢਾਉਣ ਵਾਲੀਆਂ ਗੱਲਾਂ ਕਰਦੀ ਆ, ਦੇ ਦੇ ਇਹਨੂੰ ਦੁੱਧ ਗਾਹਾਂ ਮੈਡਮ ਨੂੰ। ਕਿਉਂ ਨਾ ਇੱਥੇ ਗਾਹਾਂ ਸੰਨੀ ਰਲਾ ਕੇ ਗਈ ਸੀ ਮੈਸਾਂ ਨੂੰ, ਕੀ ਹਾਲ ਕਰਦੀ ਹੈਗੀ ਊਈਂ ਬਾਹਲੀ ਉਹ ਆ ਗਈ ਇਹ ਫਫੜ ਦਲੈਲਣ ਜੀ। ਪਹਿਲਾਂ ਤਾਂ ਗੱਲਾਂ ਤੇਰਾ ਸੂਟ ਸੋਹਣਾ ਤੇਰਾ ਫਲਾਨਾ, ਮੈਨੂੰ ਤਾਂ ਪਤਾ ਹੀ ਸੀ ਵੀ ਜਿੱਦੇ ਆਉਂਦੀ ਆ ਕੁਛ ਮੰਗਣ ਆਉਂਦੀ ਹੁੰਦੀ ਆ, ਊਂ ਤਾਂ ਇਹ ਊਂ ਹੀ ਨਹੀਂ ਆਉਂਦੀ ਹੈਗੀ ਗੀ। ਲੰਘੀ ਆ ਕਿ ਤੂੰ ਲੰਘ ਕੇ ਦਿਖਾਉ, ਕੋਈ ਨਾ ਕਰਦੀ ਤੂੰ ਕੀ ਕਰਦਾ। ਊਈਂ ਜੈ ਵੱਡੜੀ ਨੇ ਮੇਰਾ ਕੰਮ ਛੁਡਾਤਾ ਆ ਕੇ, ਸੜੇ ਹੋਣ ਜੀ, ਮੈਂ ਤਾਂ ਹੁਣ ਨੂੰ ਸਾਰੀ ਬੋਕਰ ਮਾਰ ਦਿੰਦੀ।
ਲੈ ਭੈੜੇ ਮੂੰਹ ਵਾਲੀ ਵੀ ਜੀ ਨਹੀਂ ਦੁੱਧ ਦੀ ਘੁੱਟ ਦੇਣੀ ਤੂੰ ਨਾ ਦੇ, ਗੱਲਾਂ ਬਣਾਉਣ ਲੱਗ ਗਈ ਉੱਤੋਂ ਚਾਰ। ਤੂੰ ਤਾਂ ਖੰਡ ਦੀ ਕੌਲੀ ਲੈ ਕੇ ਗਈ ਆ ਫਲਾਣਾ ਢਿਮਕਾ, ਮੈਂ ਵੀ ਜਾਣ ਕੇ ਮੁੱਕਰ ਗਈ, ਯਾਦ ਤਾਂ ਮੇਰੇ ਹੈਗੀ ਸੀਗੀ। ਇਹਨਾਂ ਦੀ ਕੌਲੀ ਰਹਿੰਦੀ ਆ, ਉਹ ਤੇ ਵੀ ਜਾ ਕੇ ਰੰਗ ਲਾਉਣੀ ਹੈਗੀ, ਕਿਤੇ ਭਾਲ ਵੀ ਨਾ ਲਵੇ। ਲੁਚੜੀ ਇਹ ਤਾਂ ਬਾਹਲੀ ਭੈੜੀ ਆ, ਖੂੰਜੇ 'ਚ ਖੱਲਾ ਖੂੰਜੇ 'ਚ ਚੀਜ਼ ਕੱਢ ਲੈਂਦੀ ਆ। ਹੁਣੀ ਜਾ ਕੇ ਕੌਲੀ ਤੇ ਰੰਗ ਲਾ ਦਿੰਦੀ ਆ, ਕਿਤੇ ਸੱਚੀਓ ਸਾਡੇ ਘਰੇ ਵੀ ਨਾ ਆ ਜੇ। ਪੁੱਛੂੰਗੀ ਕੋਈ ਨਾ ਇਹਨੂੰ, ਲੰਘਣ ਦੇ ਆਥਣੇ ਬਾੜੇ 'ਚ ਤਾਂ ਜਾਊਗੀ। ਲੈ ਕਹਿ ਤਾਂ ਆਈ ਹੁਣ ਮੈਂ ਉਹਨੂੰ ਅਹ ਵੀ ਆ ਜੀ ਬਾੜੇ 'ਚ ਲੰਘੀ ਉੱਥੋਂ ਦੀ, ਕਿਤੇ ਸੱਚੀਓ ਹੀ ਨਾ ਆ ਜੀ। ਆਹ ਕੀ ਪਾਥੀਆਂ ਪਈਆਂ ਨੇਗੀਆਂ, ਚੱਕ ਹੀ ਨਾ ਲਵਾਂ ਇੱਕ ਪਾਥੀ, ਕਿਹੜਾ ਉਹੀ ਆਉਂਦੀ ਆ, ਪੰਜ ਰੁਪਈਆਂ ਦੀ ਇੱਕ ਆ, ਦੇਖ ਨਾ ਲਵਾਂ, ਹੈ ਤਾਂ ਨਹੀਂ ਕੋਈ ਸਾਹਮਣੇ? ਕੋਈ ਨਹੀਂ ਹੈਗਾ, ਚੱਕ ਹੀ ਲੈਨੀ ਆ।
ਲੈ ਕੋਈ ਫਾਇਦਾ ਤਾਂ ਹੋਇਆ ਗਈ ਦਾ, ਚੱਲ ਦੁੱਧ ਤਾਂ ਨਹੀਂ ਮਿਲਿਆ, ਪੰਜ ਰੁਪਈਆਂ ਦੀ ਪਾਥੀ ਤਾਂ ਚੱਕ ਲਈ। ਲੈ ਇਹ ਤਾਂ ਬਾਅਦ ਚ ਹੀ ਦੇਖਦੀ ਆ ਕੀ ਕਰਨਾ, ਪਹਿਲਾਂ ਕੌਲੀ ਲੁਕਾਉਣੀ ਆ। ਲੈ ਪੰਦਰਾਂ ਦਿਨ ਹੋ ਗਏ, ਹਜੇ ਤੱਕ ਕੌਲੀ ਭੁੱਲੀ ਨਹੀਂ ਹੈਗੀ ਗੀ, ਲੁਕੋਈ ਦੇਵਾਂ। ਐਂ ਕਰਦੀ ਆ, ਰੰਗ ਲਾ ਦਿੰਨੀ ਆ, ਫੇਰ ਨਹੀਂ ਉਹਨੂੰ ਪਤਾ ਲੱਗਣਾ, ਕੀ ਪਤਾ ਸੱਚੋਂ ਆਈ ਨਾ ਜਾਵੇ, ਨਾਲੇ ਉਹਦਾ ਟਾਈਮ ਵੀ ਹੋਇਆ ਪਿਆ ਗਾ।
ਲੈ ਆ ਭਾਂਡੇ ਟਿੰਡੇ ਜੇ ਤਾਂ ਕਰਤੇ ਸਾਰੇ, ਟਾਈਮ ਦੇਖਾਂ ਕੀ ਹੋ ਗਿਆ। ਲੈ ਦੋ ਵੱਜ ਗਏ ਮਨਾ, ਆ ਗੋਹਾ ਕੂੜਾ ਸਿੱਟਣ ਦਾ ਟਾਈਮ ਵੀ ਹੋ ਹੀ ਗਿਆ। ਗੋਹਾ ਕੂੜਾ ਸਿੱਟਿਆ ਵਾਂ, ਗੋਹਾ ਕੂੜਾ ਕੀ ਸਿੱਟਿਆ ਵਾਂ, ਉਹ ਤਾਂ ਕਹਿੰਦੀ ਸੀ ਤੂੰ ਇੱਧਰ ਦੀ ਲੰਘ ਕੇ ਦਿਖਾਈ। ਮੈਨੂੰ ਤਾਂ ਹੁਣ ਡਰ ਵੀ ਲੱਗੀ ਜਾਂਦਾ ਕਿਤੇ ਮੈਨੂੰ ਊਈਂ ਨਾ ਫੜ ਕੇ ਢਾਹ ਲੇ। ਪਰ ਇਹ ਵੀ ਗੱਲ ਹੈ, ਜੇ ਮੈਂ ਨਾ ਗਈ ਤਾਂ ਕਹੂਗੀ ਡਰ ਗਈ ਮੈਥੋਂ। ਕਿਵੇਂ ਦੇਖ ਲਾ, ਮੁੜ ਮੁੜ ਕੇ ਕਹਿ ਕੇ ਗਈ ਆ ਤੂੰ ਆਈ ਸਹੀ। ਇਹ ਤਾਂ ਜ਼ੋਰ ਵੀ ਅੰਨਾ ਗਾ, ਚੱਲ ਦੇਖੀ ਜਾਊਗੀ। ਜਾਨੀ ਆਗੀ, ਕੰਮ ਤਾਂ ਹੁਣ ਮੈਂ ਕਰਨਾ ਹੀ ਆ, ਇਹਦਾ ਡਰ ਥੋੜੀ ਮਾਰਿਆ ਮੈਨੂੰ। ਬੋਕਰ ਵੀ ਚੱਕ ਹੀ ਲੈਨੀ ਆ, ਕੀ ਪਤਾ ਇਹੋ ਜਿਹੀ ਦਾ ਮੈਨੂੰ ਘੇਰ ਲੇ, ਤਾਂ ਬੋਕਰਾਂ ਵਾਲੀ ਸੂਤ ਦੂੰਗੀ। ਐਂ ਕਿਹੜਾ ਮੈਨੂੰ ਇਹਦਾ ਡਰ ਮਾਰਿਆ, ਲੰਘ ਕੇ ਦਿਖਾਊਂ ਮੈਂ। ਐਂ ਤਾਂ ਇਹ ਤੋਂ ਡਰਦੇ ਕਿਤੇ ਕੀੜੀ ਦੀ ਖੱਡ ਨਾ ਭਾਲ ਲਈਏ।
ਲੈ ਜੱਸੀ ਨੂੰ ਤਾਂ ਐਂ ਸੀਗਾ ਵੀ ਅੱਜ ਮੈਂ ਨਹੀਂ ਦੁੱਧ ਨੂੰ ਜਵਾਬ ਦੇਤਾ, ਇਹਨੂੰ ਤਾਂ ਪਿੰਡ 'ਚ ਕਿਸੇ ਕੋਈ ਚੀਜ਼ ਦੇਣੀ ਨਹੀਂ ਹੈਗੀ, ਵੀ ਪਿੰਡ ਵੱਸਦਾ ਗਾ, ਵੀ ਮੈਂ ਤਾਂ ਕਿਸੇ ਦੇ ਵੀ ਵਗ ਜਾ, ਮੈਨੂੰ ਕੋਈ ਨਹੀਂ ਜਵਾਬ ਦਿੰਦਾ ਹੈਗਾ। ਲੈ ਸੂਈ ਤੇ ਸੂਈ ਚੜੀ ਪਈ ਹੈਗੀ, ਹਜੇ ਤੱਕ ਨਹੀਂ ਆਈ, ਦੇਖ ਹੀ ਲਵਾਂ। ਕਿਤੇ ਨਹੀਂ ਬੌੜੀ ਅੱਜ ਤਾਂ, ਡਰ ਗਈ ਮੈਨੂੰ ਲੱਗਦਾ।
ਆਹ ਪਾਸੇ ਨਾਲ ਤਾਂ ਦੁੱਖ ਘੱਟ ਲੱਗੂ, ਇੱਧਰਲਾ ਪਾਸਾ ਕਰ ਲਾਂ। ਮੈਂ ਤਾਂ ਢੂਹੀ ਢੂਹੀ ਕੁੱਟੂ, ਬਾਹਲੀ ਚਾਂਬਲੀ ਆ, ਕਿਵੇਂ ਬੋਲਦੀ ਸੀ ਚਬਰ ਚਬਰ। ਵੀ ਤੂੰ ਆਈ ਤਾਂ ਦੁੱਧ ਲੈਣ, ਇੱਕ ਤਾਂ ਤੂੰ ਚੀਜ਼ ਲੈਣ ਆਈ ਆ, ਉੱਤੋਂ ਤੂੰ ਮੇਰੇ ਤੇ ਰੋਹ ਮਾਰਦੀ ਆ। ਹਾਂ ਤਾਂ ਕਿਤੇ ਮੈਂ ਤੈਨੂੰ ਹੋਰ ਨਾ ਪਾ ਦਾਂ ਨੇਕੜੂ। ਕੋਈ ਨਾ ਨਿਕਲਣ ਦੇ ਇਹਨੂੰ ਬਾਹਰ, ਮੈਂ ਵੀ ਮੱਥ ਕੇ ਆਈ ਆਂ ਅੱਜ ਪੂਰੀ। ਕਹਿੰਦੀ ਸੀ ਮਸਾਂ ਕੁ ਦੇਣੇ ਕਿ ਆਈ ਸਹੀ, ਲੈ ਕਰਦੇ ਕੀ ਕਰਦੀ ਆ ਮੇਰਾ।
ਮੈਨੂੰ ਲੱਗਦਾ ਡਰ ਹੀ ਗਈ, ਪੰਗਾ ਤਾਂ ਲੈ ਲਿਆ, ਪਛਤਾਉਂਦੀ ਹੋਊ ਵੀ। ਇੱਕ ਵਾਰੀ ਹੋਰ ਦੇਖ ਲੈਨੀ ਆ, ਕੋਠੇ ਤੇ ਚੜ੍ਹ ਕੇ ਦੇਖਦੀ ਆ, ਸਾਹਮਣੇ ਤਾਂ ਕੋਠਾ ਦੀਂਦੀ ਆ ਉਹਨਾਂ ਦਾ। ਲੈ ਕਿਤੇ ਨਹੀਂ ਆਉਂਦੀ, ਕਮਾਲ ਹੋ ਗਈ, ਮੈਨੂੰ ਲੱਗਦਾ ਸੱਚੀਓ ਡਰ ਗਈ। ਅਮਨ ਕਿਹੜਾ ਫਿਰ ਮਾੜੀ ਧੀੜੀ ਸਾਏ ਆ, ਡਰ ਨਹੀਂ ਹੈਗਾ ਉਹਨੂੰ ਪਤਾ। ਮੈਂ ਪਹਿਲਾਂ ਉਹਨਾਂ ਦੀ ਗਵਾਂਢਣ ਨੂੰ ਖੜਕਾ ਕੇ ਆਈ ਸੀ ਉਹਦੇ ਸਾਹਮਣੇ, ਡਰ ਗਈ, ਯਾਦ ਆ ਗਿਆ ਹੋਊ ਉਹਦੇ। ਐਂ ਤਾਂ ਨੀ ਲੋਟ ਆਉਣਾ, ਐਂ ਤਾਂ ਮੈਨੂੰ ਲੱਗਦਾ ਮੈਂ ਆਪਦੀਆਂ ਲੱਤਾਂ ਤੜਾ ਲੂੰਗੀ ਗੇੜੇ ਦੇ ਦੇ ਕੇ। ਐਂ ਕਰਦੀ ਹੈਗੀ, ਮੰਜੀ ਗਲੀ 'ਚ ਲੈ ਜਾਂਦੀ ਹੈਗੀ, ਲੰਘੂਗੀ ਤਾਂ ਇੱਥੋਂ ਦੀ। ਹਾਂ ਐਂ ਕਰਦੀ ਆ। ਲੈ ਬਾਟੀ ਜੀ ਇੱਥੇ ਹੀ ਰੱਖ ਦਿੰਦੀ ਆ, ਉਹ ਵੀ ਯਾਦ ਰੱਖੂਗੀ ਵੀ ਪੰਗਾ ਕਿਹਦੇ ਨਾਲ ਲੈਤਾ। ਲੋ ਤਾਂ ਲੋਕਾਂ ਨੂੰ ਵੀ ਰਾਇ ਦਿਆ ਕਰੂ ਵੀ ਉਹਦੇ ਨਾਲ ਨਾ ਪੰਗਾ ਲਓ।
ਹੁਣ ਪਤਾ ਲੱਗੂ ਉਹਨੂੰ ਵੀ ਉਹ ਤਾਂ ਭਰਿੰਡਾਂ ਦੇ ਸੱਤੇ ਨੂੰ ਹੱਥ ਪਾ ਲਿਆ। ਲੰਘਣ ਦੇ ਇੱਥੋਂ ਦੀ, ਦੱਸ ਦੇ ਉਹਨੂੰ ਅੱਜ ਮੈਂ ਵੀ ਕੀ ਚੀਜ਼ ਆ।
ਨੀ ਮੈਂ ਮਰ ਜਾ, ਇਹ ਤਾਂ ਆ ਬੈਠੀ ਆ ਬੇਵਾ।
ਹਾਏ ਆ ਗਈ, ਉਹ ਤਾਂ ਸੱਚੀਓ ਝਾੜੂ ਚੱਕ ਲਈ। ਕੀ ਕਰਾਂ ਹੁਣ, ਕੁਛ ਨਾ ਕੁਛ ਤਾਂ ਕਰਨਾ ਪਊ, ਚੈਲੰਜ ਤਾਂ ਕਰਿਆ ਹੀ।
ਨੀ ਲੜਾਈ ਤੋਂ ਤਾਂ ਜਮੀ ਨਹੀਂ ਟਲਦੀ, ਲੜਾਈ ਤਾਂ ਮੁੱਲ ਭਾਲਦੀ ਆ। ਚੱਲ ਕੋਈ ਨਾ।
ਪਰ ਮੈਂ ਵੀ ਸੁੱਕੇ ਪੈਰੀ ਉਹਨੂੰ ਲੰਘਣ ਨਹੀਂ ਦਿੰਦੀ। ਐਂ ਕਰਦੀ ਆ, ਇੱਕ ਸੋਟੀ ਲਿਆ ਕੇ ਰੱਖ ਲੈਨੀ।
ਗਈ, ਡਰ ਗਈ। ਮੈਨੂੰ ਵੀ ਜੱਸੀ ਕਹਿੰਦੇ ਆ, ਮੇਰੇ ਕੋਲ ਵੀ ਬੌਕਰ ਸੀਗੀ, ਤੂੰ ਹੀ ਸਾਂਗ ਦਿੰਦੀ ਇਹਦੀ ਮੈਂ ਅੱਜ।
ਲੈ ਮੈਂ ਵੀ ਕੌਲੇ ਨਾਲ ਹੀ ਡਾਂਗ ਲਾ ਰੱਖੀ ਸੀਗੀ, ਅੱਜ ਸੁੱਕੀ ਨਹੀਂ ਲੰਘਣ ਦਿੰਦੀ, ਗਿੱਟੇ ਖੜਕਾਊਂ ਇਹਦੇ, ਜਾਂ ਤਾਂ ਲੱਤ ਟੁੱਟੀ ਜਾਊ, ਮੁੜ ਕੇ ਪੰਗਾ ਲੈਣੀ ਨਹੀਂ ਮੇਰੇ ਨਾਲ।
ਚੰਗੀ ਰਹਿ ਗਈ ਬਾਗੀ, ਨਹੀਂ ਤਾਂ ਮੈਥੋਂ ਹੱਡੀ ਪਸਲੀ ਨਾ ਤੜਾ ਲੈਂਦੀ ਅੱਜ ਇਹ।
ਹੁਣ ਗਿੱਟੇ ਸਾਂਗੂ ਇਹਦੇ। ਇੱਥੇ ਖੜਨੀ।
ਕਿਉਂ ਜੱਜ ਲੱਗੀ ਆ ਤੂੰ?
ਮੈਂ ਤੈਨੂੰ ਕੀ ਆਖਿਆ ਸੀ, ਡਿੱਕੇ ਤਾਂ ਚੜੇਗੀ ਮੇਰੇ, ਹੁਣ ਲੰਘ ਕੇ ਦਿਖਾ।
ਮੈਂ ਤੈਨੂੰ ਬੁਲਾਇਆ? ਆਪਦੇ ਆਪ ਤੋਂ ਹੁਣ ਪੰਗੇ ਲੈਣੀ ਆ।
ਮੈਂ ਤੈਨੂੰ ਲੰਘਣ ਨਹੀਂ ਦਿੰਦੀ। ਮੈਂ ਤੈਨੂੰ ਕਿ ਮੈਂ ਤੈਨੂੰ ਕਿਹਾ ਸੀ ਸਾਡੀ ਗਲੀ ਵਿੱਚੋਂ ਦੀ ਤਾਂ ਲੰਘੇਗੀ।
ਕਿਵੇਂ ਲੰਘਣ ਦੇ? ਨਾ ਗਲੀ ਕਿਹੜਾ ਤੂੰ ਮੁੱਲ ਲੈਤੀ ਆ, ਲੰਘਣ ਨਹੀਂ ਦਿੰਦੀ ਗਾਹਾਂ ਇਹ।
ਮੁੱਲ ਲੈਤੀ ਹੋਈ ਆ, ਇੱਥੇ ਖੜ।
ਤੂੰ ਪਾਸੇ ਹਟ ਜਾ, ਮੈਂ ਇੱਥੋਂ ਉਹਨਾਂ ਨੂੰ ਹੀ ਕਟਾ ਲਈ।
ਮੈਥੋਂ ਸਿਰ ਨਾ ਪੜਵਾ ਲਈ ਤੂੰ, ਸਾਂਗ ਕੇ ਦੇਖ ਤੂੰ ਹੀ, ਮੈਂ ਦੱਸਦੀ ਆ ਤੈਨੂੰ।
ਹਾਂ ਲੈ ਨੀ ਫਿਰ ਤੂੰ ਬੋਲੀ ਪੰਗੇ ਲੈਣੀ ਆ। ਹੂੰ, ਕਰਦੀ ਦੇਖ ਕੀ ਹੋਰ ਝੋਲਟੀ ਕਿਸੇ ਥਾਂ ਦੀ, ਕਦੇ ਉਹਦੀ ਚੀਜ਼ ਚੱਕ ਲਈ, ਕਦੇ ਉਹਦੀ, ਇਹ ਆਈਂ ਖਿੱਚ ਰਹੀ ਹੈਗੀ। ਹਾਂ
ਅੱਜ ਮੈਂ ਤੈਨੂੰ ਬਣਾ ਕੇ ਭੇਜੂ ਮਾਰ ਕੇ।
ਹਾਂ ਕੋਈ ਨਾ, ਦੇਖੀ ਜਾਊ ਕੌਣ ਕਿਹਨੂੰ ਬਣਾਉਂਦਾ।
ਬਾਈਤਲ ਕਿਸੇ ਥਾਂ ਦੀ ਕੰਜਰ ਗਏ ਕੰਜਰ ਕੇ, ਮੈਂ ਤੈਨੂੰ ਆਖਿਆ ਸੀ ਮੇਰੇ ਨਾਲ ਨਾ ਪੰਗੇ ਲੈ ਤੂੰ,
ਨਹੀਂ ਬੈਤਲ ਤਾਂ ਤੂੰ ਹੈ, ਬੈਤਲ ਵਾਲੇ ਕੰਮ ਤੂੰ ਕਰਦੀ ਆ। ਹਾਂ ਤੂੰ ਕਰਦੀ ਆ। ਨਹੀਂ ਪੰਗੇ ਤਾਂ
ਕੀ ਹੋ ਗਿਆ?
ਨਾ ਪੰਗਾ ਲੈ।
ਤੂੰ ਲੈਤੇ ਨੇ।
ਓਏ ਲੜੀ ਕਿਉਂ ਜਾਂਦੀ ਹੋ? ਕੀ ਹੋ ਗਿਆ?
ਪਹਿਲਾਂ ਤਾਂ ਮੈਂ ਤੇਰੇ ਮਾਰੂ ਬੂਥੇ ਤੇ, ਮਰ ਜਾਣਾ, ਮੈਂ ਲੜਨ ਵੀ ਨਹੀਂ ਦਿੰਦਾ।
ਮਾਰੇਂਗੀ ਮੈਂ ਪਿੱਠ ਕੱਟ ਦੂੰਗਾ ਤੇਰੀ।
ਵਧੀਆ ਲੜੋ, ਆਪਸ ਵਿੱਚ ਲੜੋ।
ਚੱਲ ਫੜ ਲੈ,
ਹਾਂ
ਮੈਂ ਇਹ ਡਾਂਗ ਹੁਣ ਤੇਰੇ ਤੇ ਚੱਲੂ ਨਾ ਮਰਾਦਾ,
ਚੱਲ ਭਾਈ। ਹਾਂ ਭਰਜਾਈ, ਤੂੰ ਵੀ ਚੱਲ ਆਪਦਾ ਗਾ ਜਾ।
ਬਾਈ ਐ ਨਹੀਂ ਮੈਂ ਜਾਂਦੀ, ਇਹ ਗਈ ਸੀ ਸਾਡੇ ਘਰੇ ਦੁੱਧ ਲੈਣ, ਚੱਲ ਦੁੱਧ ਹੈ ਹੀ ਨਹੀਂ ਸੀ, ਅਸੀਂ ਕਿਹੜਾ ਦੇ ਬੰਨੇ ਆ, ਦੁੱਧ ਨੂੰ ਦੇਤਾ ਜਵਾਬ, ਤੇ ਇੱਥੇ ਮੰਜਾ ਡਾ ਕੇ ਬਹਿ ਗਈ ਲੈ ਲੜਨ ਦੀ ਮਾਰੀ।
ਨਾ ਤੂੰ ਗਰਦੌਰ ਲੱਗੀ ਹੈਗੀ, ਵਿਚਾਲੇ ਮੰਜਾ ਡਾ ਕੇ ਬਹਿ ਗਈ।
ਮਰ ਜਾਣਾ। ਆਪ ਤਾਂ ਚੀਜ਼ ਲੈ ਜਾਂਦੀ ਹੈਗੀ ਆ, ਮੇਰੇ ਵਾਰੀ ਇਹ ਜਵਾਬ ਦੇ ਦਿੰਦੀ।
ਨਾ ਕਿਹੜੀ ਚੀਜ਼ ਲੈ ਕੇ ਤੈਥੋਂ ਦੱਸੀ ਮੈਨੂੰ?
ਇਹਦੇ ਨਾਲ ਹੀ ਵਗ ਜਾ ਤੂੰ ਵੀ, ਤੈਨੂੰ ਵੀ ਨੀ ਘਰੇ ਵੜਨ ਦਿੰਦੀ ਅੱਜ ਮੈਂ।
ਹਾਂ
ਉਹ ਮੈਂ ਡਾਂਗ ਮਾਰੂੰ ਕਿੱਟੇ ਤੇ।
ਆ ਦੇਖ ਲੈ ਬਾਈ, ਜਿਹੜੀ ਤੇਰੀ ਨੀ ਸ਼ਰਮ ਹਯਾ ਮੰਨਦੀ, ਹੋਰਾਂ ਦੀ ਕੀ ਮੈਨੂੰ ਕੀ ਸ਼ਰਮ ਵਾਰੀ।
ਮਰ ਜਾਣੇ ਵੇ
ਉਹੀ ਤਾਂ ਗੱਲ ਆ।
ਸੁੱਤਿਆ ਰਹਿਣਿਆ ਤੂੰ, ਇਹਦੇ ਕਰਕੇ ਮੈਨੂੰ ਕੁੱਟਦਾ।
ਉਹ
ਕੋਈ ਨਾ ਆਥਣ ਤਾਂ ਮੇਰੇ ਹੱਥ ਦੀਆਂ ਖਾ ਲਈ ਗੁਲਗੁਲੇ ਪੱਕੇ, ਖਵਾਉਂ ਤੈਨੂੰ ਸਮਾਰ ਕੇ ਨਾ ਮਰਾਦ ਬੇੜੀ ਬੈਠੀ ਵਾਲਾ।
ਬਾਗ ਜਾ ਅੰਦਰ।
ਸਮਝਾ ਲੈ ਬਾਈ ਇਹਨੂੰ, ਆ ਜੁੰਡੇ ਜੇ ਪਟਵਾਊਗੀ ਮੈਥੋਂ ਇਹ ਕਦੇ।
ਕੋਈ ਨਾ ਕੋਈ ਨਾ ਭਰਜਾਈ, ਫਿਰ ਤੁਸੀਂ ਗਲੀ 'ਚ ਤਮਾਸ਼ਾ ਕਿਉਂ ਬਣਾਉਂਦੇ? ਲੋਕ ਦੇਖੋ ਕੋਠਿਆਂ ਤੇ ਚੜ੍ਹ ਚੜ੍ਹ ਝਾਕੀ ਜਾਂਦੇ।
ਬਾਈ ਮੈਂ ਤਾਂ ਲੰਗੀ ਆਨੀ ਆ, ਗਲੇ 'ਚ ਤਮਾਸ਼ਾ ਤਾਂ ਇਹ ਦਿਖਾਉਂਦੀ ਆ।
ਚੱਲ ਕੋਈ ਨਹੀਂ, ਮੈਂ ਸਮਝਾਉਣਾ ਹੈਗਾ ਇਹਨੂੰ, ਜਾਓ ਤੁਸੀਂ ਆਪਦਾ ਘਰੇ।
ਹਾਂ ਬੇਸ਼ਰਮ ਕਿਸੇ ਥਾਂ ਦੀ, ਨਾ ਸ਼ਰਮ ਨਾ ਹਯਾ ਇਹਨੂੰ।
ਬੇਸ਼ਰਮ ਹੋਏਗੀ ਤੂੰ।
ਉਹ ਤੂੰ ਚੱਲਦੀ ਐ ਕਿ ਨਹੀਂ?
ਬਈ ਇਹ ਮੇਰੇ ਨਾਲ ਗੱਲ ਕਰਾਈ ਦੇ ਤੂੰ,
ਉਹ ਤੂੰ ਭਰਜਾਈ ਜਾ ਆਪਦਾ, ਜਾ ਗਾ,
ਕੀ ਹਾਲ ਕਰਦੀ ਐ।
ਚੱਲ ਅੰਦਰ।
ਬੇੜੀ ਬੈਠੀ ਆਲਿਆ, ਮਾਰਨ ਤੋਂ ਪਹਿਲਾਂ ਦੇਖ ਤਾਂ ਲੈ, ਨਾ ਮਰਾ ਤਾਂ ਮੇਰਾ ਕੰਨ ਤੇ ਮਾਰ ਕੇ ਜੀਤ ਕਰਦਾ। ਲੈ ਹੁਣ ਕਿੰਨਾ ਕੁ ਤੂੰ ਕਰ ਬੇੜੀ ਬੈਠੀ ਵਾਲਿਆ।
ਉਹ ਮੈਂ ਤੇਰੇ ਇੰਨਾ ਥੋੜੀ ਮਾਰਿਆ ਸੀਗਾ,
ਨਾ ਮਰਾਦਾ, ਮੇਰਾ ਕੰਨ ਪੱਕਿਆ ਪਿਆ ਦੇਖ ਲੈ।
ਮੈਂ ਤੇਰਾ ਦੂਜਾ ਕੰਨ ਵੀ ਸਜਾਊਂਗਾ ਨਾ। ਉੱਥੇ ਮੇਰੀ ਗੱਲ ਸੁਣ, ਉੱਥੇ ਗਲੀ 'ਚ ਬੈਠੀ ਗੁੰਡਾਗਰਦੀ ਕਰੀ ਜਾਨੀ ਐ, ਸੋਹਣੀ ਲੱਗਦੀ ਐ।
ਆਪਣੇ ਨਾ ਮਾਰ ਨਾ ਮਰਾਦਾ, ਮੂੰਹ ਤੇ ਪੀ ਪੀ ਕੇ ਇਹ ਕੰਨ ਤੂੰ ਹੀ ਪੱਕਿਆ ਪਕਾਇਆਗਾ ਮੇਰਾ ਤੇ ਹੋਣਿਆ, ਦੇਖ ਲੈ ਪਾਕ ਪੈਰੀ ਹੈਗੀ।
ਓਏ ਪਕਾਉਂਗਾ ਤਾਂ ਲੋਕ ਦੇਖੀ ਕੀ ਕਹਿਣਗੇ, ਬਣਿਆ ਪਕਾਇਆ ਇਹਦਾ।
ਬੇੜੀ ਬੈਠੀ ਵਾਲਿਆ, ਘਰ ਵਾਲੀ ਉਹ ਆ ਤੇਰੀ ਜਾਂ ਮੈਂ ਆ, ਉਹਦੇ ਬੰਨੀ ਹੋ ਕੇ ਖੜ ਗਿਆ।
ਓਏ ਉਹ ਮਾਰ ਮਾਰ ਬੋਕਰਾ ਤੇਰੀ ਢੂਹੀ ਛਾਂਗ ਦਿੰਦੀ।
ਮੇਰੇ ਵੀ ਚੂੜੀਆਂ ਨਹੀਂ ਪਾਈਆਂ ਸੀ, ਚੂੜੀਆਂ ਡਾਂਗ ਸੀ, ਮੈਂ ਵੀ ਉਹਦੇ ਗਿੱਟੇ ਸਾਂਗ ਦਿੰਦੀ।
ਉਹ ਡਾਂਗ ਲੋਕਾਂ ਨੂੰ ਕੁੱਟਣ ਵਾਸਤੇ ਥੋੜਾ ਰੱਖੀ ਦੀ ਹੈਗੀ, ਕੁੱਟੇ ਕੁੱਟਣ ਵਾਸਤੇ ਰੱਖੀ ਨਾਲੇ ਹੋਰ।
ਕੁੱਟਣ ਵਾਸਤੇ ਰੱਖੀ ਸੀ। ਪਹਿਲਾਂ ਉਹਦੀ ਬੈਬਤ ਦੇਖ ਲੈ, ਉਹ ਕਿਹੜਾ ਅੱਜ ਖਾਲੀ ਹੱਥ ਆਈ ਸੀ, ਝਾੜੂ ਲੈ ਕੇ ਆਈ ਸੀ। ਮੈਂ ਮੇਰੇ ਨਾਲ ਪੰਗਾ ਹੀ ਲੈਣਾ ਸੀ ਉਹਨੇ।
ਓਏ ਝਾੜੂ ਤਾਂ ਹੁਣ ਅਗਲੀ ਆਪਦੇ ਬਾਗਲ 'ਚ ਜਾਂਦੀ ਹੂੰ ਕੰਮਕਾਰ ਕਰਨ ਵਾਸਤੇ, ਤੇਰੇ ਵਾਸਤੇ ਥੋੜਾ ਲੈ ਕੇ ਆਈ ਸੀਗੀ।
ਤੇ ਫਿਰ ਪੁਰਾਣਾ ਝਾੜੂ ਉਹਨਾਂ ਦਾ ਪਿਆ ਹੈਗਾ ਬਾੜੇ 'ਚ, ਮੈਂ ਦੇਖਿਆ ਵੀਹ ਵਾਰੀ ਪਾਥੀਆਂ ਚੱਕ ਕੇ ਲਿਆਈਆਂ ਉਹਨਾਂ ਦੀਆਂ।
ਹਾਂ ਕੋਈ ਚੰਗਾ ਕੰਮ ਕਰਦੀ ਐ, ਪਾਥੀਆਂ ਚੱਕ ਕੇ। ਮੈਂ ਤਾਂ ਲੱਗਦਾ ਆ ਵੀ ਤੂੰ ਚੋਰੀ ਕਰਕੇ ਲਿਆਈ ਐ, ਹਟਦੀ ਨੀ ਗੀ ਹਨਾ।
ਮੈਂ ਸਿੱਟ ਕੇ ਤੇਰੇ ਵਰਗੀ ਨਹੀਂ ਹੈਗੀ ਗੀ ਵੀ ਕੁਛ ਸਿੱਟ ਕੇ ਨਹੀਂ ਆਉਂਦੀ, ਲੈ ਕੇ ਆਉਣੀ ਹੈਗੀ। ਤੂੰ ਮੀਤ ਮੂੰਹ ਪੀ ਕੇ ਰੱਜ ਕੇ ਪੈ ਜਾਨਾਗਾ, ਤੈਨੂੰ ਕੀ ਪਤਾ ਮੈਂ ਕਿੱਥੋਂ ਕੀ ਕੁਛ ਲਿਆਉਣੀ ਹੈਗੀ।
ਲੈ ਕੇ ਆਉਣੀ ਐ। ਓਏ ਉਹ ਚੋਰੀ ਕਰ ਕਰਕੇ ਤਾਂ ਨਹੀਂ ਲਿਆਉਂਦਾ ਤੇਰੇ ਵਾਂਗੂ, ਲੋਕ ਕੀ ਕਹਿਣਗੇ ਇਹਦੇ ਘਰ ਵਾਲੀ ਚੋਰ ਨਹੀਂ ਹੈਗੀ।
ਫਿਰ ਕਹੀ ਜਾਣ ਦੇ, ਅੱਗੇ ਕਿਹੜਾ ਤੇਰੇ ਝੰਡੇ ਝੂਲਦੇ ਆ।
ਡੇ ਝੂਲਦਾ ਨਾਲੇ ਹੋਰ। ਚੱਲ ਅੰਦਰ ਜਾ ਕੇ ਬੈਠ।
ਆਏਂ ਕਰ, ਮੰਜਾ ਚੱਕ ਲੈ, ਬਹਿ ਜਾਨੀ ਹੈਗੀ।
ਤੂੰ ਲਿਆ, ਮੈਂ ਡਾਹਿਆ ਸੀਗਾ, ਲਿਆਉਂਦੀ ਕਿਉਂ ਨਹੀਂ ਤੂੰ?
ਮੈਂ ਤਾਂ ਕੋਈ ਨਹੀਂ ਲਿਆਉਂਦੀ, ਕੋਈ ਨਹੀਂ ਲਿਆਉਂਦੀ,
ਚੱਲ ਚੱਲ ਪਕਾਊ ਨਾਲੇ ਹੋਰ ਤੂੰ ਚੱਲ ਚੱਲ ਮਾਰੂ ਮੈਂ ਤੂੰ ਤੇ ਚੱਲ
ਤੂੰ ਹੀ ਚੱਕ ਕੇ ਲਿਆ। ਤੇ ਇੱਥੇ ਚਕਾਉਂ ਬੇੜੀ ਬੈਠੀ ਵਾਲਿਆ। ਨਾ ਮਰਾਦਾ, ਉਹਨੂੰ ਕੁੱਟ, ਉਹਦੇ ਕੁੱਟਣ ਲੱਗ ਜਾਂਦਾ ਮੈਨੂੰ,
ਕਿ ਮੱਝਾਂ ਤੂੰ ਚੱਕ ਕੇ ਲਿਆ, ਚੱਕ ਇਹਨੂੰ।
ਚੱਕਿਆ ਨਹੀਂ ਜਾਂਦਾ।
ਕੋਈ ਨਾ ਲੜਾਈ ਵੇਲੇ ਕਿਵੇਂ ਚੱਕਿਆ ਗਿਆ ਸੀਗਾ? ਚੱਕ
ਪਤਾ ਨਹੀਂ ਉਦੋਂ ਤਾਂ ਕਿੱਥੋਂ ਜ਼ੋਰ ਆ ਗਿਆ, ਚੱਕ ਲਾ।
ਆ ਗਿਆ ਸੀ ਜ਼ੋਰ, ਹੁਣ ਇਹ ਲਿਆ ਦੂੰ ਜ਼ੋਰ ਤਾਂ ਮੈਂ ਤੇਰੇ ਚ। ਚੱਕ ਦੀਆਂ ਕਿ ਲਾਵਾਂ ਤੇਰੇ, ਚੱਕ।
ਬੇੜੀ ਬੈਠੀ ਵਾਲਾ ਕਿੱਥੋਂ ਹੁਣ ਮੌਕੇ ਤੇ ਇਹ ਵੀ ਆ ਗਿਆ। ਮੈਂ ਤਾਂ ਉਹਦੇ ਗਿੱਟੇ 'ਚ ਸੰਗਣੇ ਸੀ ਹਰਾਮਣ ਦੇ।
ਹਾਂ ਲੜਨ ਵਾਰੀ ਤਾਂ ਕਿ ਭੱਜ ਕੇ ਚੱਕ ਲਿਆਂਦਾ, ਹੁਣ ਇਹ ਤੋਂ ਚੱਕਿਆ ਨਹੀਂ ਜਾਂਦਾ।
ਬੇੜੀ ਬੈਠੀ ਵਾਲਿਆ, ਤੂੰ ਮੇਰੇ ਤੇ ਜ਼ੋਰ ਮਾਰ ਦਾਂਗਾ, ਉਹਦੇ ਨਾਲ ਪੰਗਾ ਲੈਣਾ ਸੀਗਾ।
ਓਏ ਮੈਂ ਬਗਾਨੀ ਤੀਵੀਂ ਨਾਲ ਲੜਦਾ ਸੋਹਣਾ ਲੱਗਦਾ ਹੈਗਾ, ਪੰਗਾ ਲੈਣਾ ਸੀਗਾ।
ਬਗਾਨੀਆਂ ਤੀਵੀਆਂ ਦੇ ਬਗਾਨੀਆਂ ਤੀਵੀਆਂ ਦੇ ਝਾਕੇ ਲੈਣ ਦਾ ਮਾਰਾ ਤਾਂ ਤੜਕੀ ਨਿਕਲ ਜਾਣਾਗਾ।
ਤੁਹਾਡੀ ਤਾਂ ਉਹੀ ਬੁੜੀਆਂ ਵਾਲੀ ਮੱਤ ਹੈਗੀ। ਤੂੰ ਮੈਥੋਂ ਹੋਰ ਨਾ ਲੈ ਲਈ ਧਰੇਸਣੀ, ਕਿੱਟੀ ਕਿੱਟੇ ਕੱਟੂਗਾ ਮੈਂ।
ਬੇੜੀ ਬੈਠੀ ਵਾਲਿਆ, ਹੁਣ ਮੈਂ ਰਹਿੰਦੀ ਮੈਂ ਵੀ ਨੀ ਤੇਰੇ, ਮੈਂ ਤਾਂ ਜਾਨੀ ਆਪਦੇ ਪਿੰਡ।
ਚੱਲ ਚੱਲ ਭੱਜ। ਕਰਦੀ ਦੇਖ ਕੀ ਲੱਛਣ ਹੈਗੀ ਇਹ।
ਇਹਨੂੰ ਤਾਂ ਐ ਸੀਗਾ ਵੀ ਮੇਰੇ 'ਚ ਹੀ ਜ਼ੋਰ ਹੈਗਾ, ਵੀ ਐਂ ਮੈਂ ਕੁੱਟ ਦੂੰਗੀ। ਮੈਂ ਵੀ ਬੋਲਾਂ ਨਾ ਤਾਂ ਬੋਲਾਂ ਨਾ ਤਾਂ, ਜਦੋਂ ਮੈਨੂੰ ਚੜ ਜੇ ਹਰਖ ਫਿਰ ਤਾਂ ਦਸ ਜਣਿਆਂ ਜਿੰਨਾ ਜ਼ੋਰ ਆ ਜਾਂਦਾ ਮੇਰੇ 'ਚ ਵੀ। ਹਾਂ, ਵੜ ਗਈ ਫਿਰ ਅੰਦਰ। ਹਜੇ ਤਾਂ ਉਹਦੇ ਘਰ ਵਾਲਾ ਜਿਹਾ ਆ ਗਿਆ ਵਿੱਚ, ਨਹੀਂ ਮੈਨੂੰ ਭੜਕਾਉਂਦੀ ਆ ਜੁੰਡੇ ਜੇ ਤਾਂ ਮੈਂ ਇਹਦੇ ਪੱਟਦੀ। ਮਸੀਂ ਐਕਟਰ ਨਹੀਂ ਬਣੀ ਰਹਿੰਦੀ ਆ, ਪਤਾ ਨਹੀਂ ਵੀ ਮੈਂ ਬਾਹਲੀ ਸੋਹਣੀ ਹੈਗੀ। ਐਂ ਤੂੰ ਕਿਵੇਂ ਹਟਾ ਦੇਂਗੀ ਲੰਘਣ? ਤੇਰੇ ਪਿਓ ਦਾ ਰਾਜ ਹੈਗਾ, ਮੁੜ ਕੇ ਤਾਂ ਨਹੀਂ ਲਊਗੀ ਪੰਗਾ। ਤਾਂ ਬੈਤਲ ਦੀ ਨਾ ਢੂਹੀ ਸੰਗ ਨਹੀਂ ਸੀ ਸਮਾਰ ਕੇ। ਉਹ ਆ ਗਿਆ ਵਿੱਚ ਇੰਦਰ, ਉਹਨੂੰ ਵੀ ਦੇਖ ਲੈ ਕਿਵੇਂ ਬੋਲਦੀ ਸੀ, ਬੇਸ਼ਰਮ ਤੀਵੀਂ ਤਾਂ ਹੈਗੀ ਐ। ਗੱਲਾਂ ਤਾਂ ਦੇਖ ਲੈ ਕਿਵੇਂ ਕਰਦੀ ਸੀ, ਆਕੇ ਅਸੀਂ ਤਾਂ ਸੌਦੇ ਦੀ ਬੋਰੀ ਇਕੱਠੀ ਲਿਆ ਕੇ ਸਿੱਟ ਦਿੰਨੇ ਆ, ਆਕੇ ਅਸੀਂ ਨਹੀਂ ਜਾਂਦੇ ਕਿਸੇ ਦੀ ਚੀਜ਼ ਨੂੰ। ਜਵਾਕੇ ਲੈਂਦੀ ਫਿਰਦੀ ਰਹਿੰਦੀ ਆ, ਹਲ ਹਲ ਕਰਦੀ, ਕਿਸੇ ਦੇ ਦੁੱਧ ਦੀ ਘੁੱਟ ਨੂੰ ਵਗ ਜੂ, ਰੋਜ਼ ਕੌਲੀ ਦਾਲ ਨੂੰ ਚੱਕ ਲੂਗੀ, ਉਹਦੇ ਖੰਡ ਨੂੰ ਆ ਗਈ, ਹਜੇ ਤੱਕ ਕੌਲੀ ਨਹੀਂ ਮੋੜੀ ਹੈਗੀ। ਚੱਲ ਖੰਡ ਤਾਂ ਕੀ ਮੋੜਨੀ ਸੀ ਇਹਨੇ, ਹੂੰ, ਭੁੱਖੀ ਨੀਤ ਵਾਲੀ, ਮਾੜੀ ਨੀਤ ਨਾ ਹੋਵੇ ਤਾਂ।
ਆ ਜੱਸੀ ਕਿੱਧਰ ਭੱਗ ਗਈ?
ਓਹੋ, ਕੰਜਰੀ ਨੇ ਦਮ ਚੜਾ ਤਾ, ਅੰਨਾ ਜ਼ੋਰ ਆ ਤਾਂ ਆਪ ਮੈਸ ਜੀ ਚ।
ਉਹ ਜੱਸੀ ਕਿੱਧਰ ਭੱਗ ਗਈ ਸੀਗੀ ਤੂੰ? ਨਾ ਚਾਹ ਨਾ ਪਾਣੀ ਕੋਈ।
ਕਿੱਧਰ ਜਾਣਾ ਸੀਗਾ, ਉਧਰ ਗਈ ਸੀ ਬਾੜੇ ਚ। ਮੈਂ ਕਿਹਾ ਚੱਲ ਪਸ਼ੂਆਂ ਨੂੰ ਪਾਣੀ ਧਾਣੀ ਪਿਆਇਆ, ਮੈਂ ਨਾਲੇ ਪਾਥੀਆਂ ਚੱਕ ਲਿਆਵਾਂ ਸੁੱਕੀਆਂ ਜਿਹੀਆਂ।
ਫਿਰ ਟਾਈਮ ਹੀ ਬੜਾ ਲਾਤਾ ਤੂੰ ਤਾਂ।
ਤਾਂ ਮੰਜਾ ਡਾ ਦੇ, ਤੂੰ ਤਾਂ ਆਪ ਗੱਲਾਂ ਮਾਰੀ ਜਾਨਾ ਗਾ।
ਹਾਏ ਹਾਏ, ਉਹ ਤੂੰ ਕਿਵੇਂ ਬਾਹਲੀ ਬਲੱਡ ਜਿਹਾ ਵਧਾ ਰੱਖਿਆ ਹੈਗਾ?
ਬਲੱਡ ਕਾਹਨੂੰ ਵਧਾ ਲਿਆ? ਆ ਇੰਦਰ ਵਾਲੀ ਆਈ ਸੀ ਦੁੱਧ ਲੈਣ, ਦੁੱਧ ਹੈ ਨਹੀਂ ਸੀਗਾ। ਨਾਲੇ ਆਪਾਂ ਕਿਹੜਾ ਠੇਕਾ ਲੈ ਰੱਖਿਆ ਗਾ, ਰੋਜ਼ ਹੀ ਆ ਜਾਂਦੀ ਆ ਮੂੰਹ ਚੱਕ ਕੇ, ਕਦੇ ਕਿਸੇ ਚੀਜ਼ ਨੂੰ ਕਦੇ ਕਿਸੇ ਚੀਜ਼ ਨੂੰ। ਮੈਂ ਦੇਤਾ ਜਵਾਬ ਤੇ ਹੋਰ
ਉਹ ਲੈ, ਤੂੰ ਜਵਾਬ ਦੇ ਤਾਂ ਫਿਰ ਕੋਈ ਨਹੀਂ, ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ ਹੈਗਾ, ਜਵਾਬ ਦੇਣ ਵਾਲੀ ਕਿਹੜੀ ਗੱਲ ਸੀਗੀ?
ਗਵਾਂਢੀ ਕਦੇ ਕਦਾਈ ਤਾਂ ਹੁੰਦਾ। ਇੱਕ ਦਿਨ ਤਾਂ ਪਹਿਲਾਂ ਲੈ ਗਈ ਖੰਡ ਦੀ ਕੌਲੀ, ਹਜੇ ਤੱਕ ਨਾ ਤਾਂ ਕੌਲੀ ਮੋੜੀ ਆ ਨਾ ਖੰਡ ਮੋੜੀ ਆ। ਜੇ ਮੈਂ ਪੁੱਛਿਆ ਤਾਂ ਗੱਲ ਨੂੰ ਆਉਂਦੀ ਆ, ਮੁੱਕਰ ਗਈ ਲੈ।
ਲੈ ਦੱਸ, ਐਂ ਤਾਂ ਚੱਲ ਉਹਦੀ ਮਾੜੀ ਗੱਲ ਹੈ, ਪਰ ਕੋਈ ਨਹੀਂ, ਚੀਜ਼ ਵਸਤ ਕਦੇ ਆਪਣੇ ਵੀ ਮੁੱਕ ਸਕਦੀ ਹੈਗੀ, ਕਦੇ ਲੋੜ ਪੈ ਜਾਂਦੀ ਹੈ, ਫਿਰ ਆਪਾਂ ਨੂੰ ਵੀ ਤਾਂ ਜਾਣਾ ਹੀ ਪਊਗਾ।
ਬਸ ਬਸ ਚੀਜ਼ ਮੁੱਕ ਜੇ, ਇਹਦੇ ਤਾਂ ਮੈਂ ਜਾ ਕੇ ਨਹੀਂ ਚੜਦੀ। ਕੋਈ ਨੀ, ਸਾਰਾ ਪਿੰਡ ਹੀ ਪਿਆ ਗਾ।
ਉਹ ਮੇ ਉਹ ਮੇਰੀ ਗੱਲ ਸੁਣ, ਇੰਨਾ ਨਾ ਊਂ ਨਹੀਂ ਬਣਦੀ ਹੈਗੀ, ਆ ਕੰਧ ਕਢਾ ਛੱਡੀ ਹੈਗੀ ਹੈਂ।
ਹਾਂ,
ਉਹ ਚਾਚੇ ਕਿਆ ਨਾ ਉਹ ਉਹਦੇ ਨਾਲ ਨਹੀਂ ਤੇਰੀ ਬਣਦੀ ਹੈਗੀ, ਤੇਰੀ ਬਣਦੀ ਕਿਹਦੇ ਨਾਲ ਆ ਸਾਰੇ ਪਿੰਡ 'ਚ, ਮੈਨੂੰ ਐਂ ਤਾਂ ਦੱਸ ਦੇ।
ਆ ਤੈਨੂੰ ਤਾਂ ਨਾ ਮੈਂ ਹੀ ਬੁਰੀ ਲੱਗਦੀ ਆ, ਪੂਰੀ ਗੱਲ ਤਾਂ ਸੁਣ ਲੈ ਮੇਰੀ। ਚੱਲ ਮੈਂ ਦੁੱਧ ਨੂੰ ਜਵਾਬ ਦੇਤਾ, ਚੱਲ ਭਾਈ ਬਾੜੇ 'ਚ ਮੈਂ ਤਾਂ ਜਾਣਾ ਹੀ ਹੁੰਦਾ, ਗੋਹਾ ਪਾਥੀ ਵੀ ਚੱਕ ਕੇ ਲਿਆਉਣੀ ਹੁੰਦੀ ਆ, ਪਸ਼ੂਆਂ ਵੀ ਵੀ ਜਾਣਾ ਹੁੰਦਾ।
ਹੂੰ
ਕਹਿੰਦੀ ਆ ਕਿ ਤੂੰ ਲੰਘ ਕੇ ਦਿਖਾਈ। ਚੱਲ ਮੈਂ ਆਖਿਆ ਹਰਖ 'ਚ ਕਹੇਗੀ, ਪਰ ਸੱਚੀ ਮੰਜਾ ਡਾਹੀ ਬੈਠੀ, ਮੂਹਰੇ ਸੋਟੀ ਚੱਕੀ ਖੜੀ, ਲੈ ਲੰਘਣ ਨਾ ਦੇਵੇ ਮੈਨੂੰ।
ਹੂੰ ਕਿਉਂ ਐਂ ਇੱਕ ਗ- ਗਲੀ 'ਚ ਬੈਠੀ ਸੀਗੀ?
ਤੇ ਹੋਰ ਹੁਣ ਗਲੀ 'ਚ ਬੈਠੀ ਸਪੈਸ਼ਲ ਲੜਨ ਦੀ ਮਾਰੀ, ਲੜਾਈ ਤਾਂ ਊਈਂ ਮੁੱਲ ਭਾਲਦੀ ਆ ਉਹ।
ਐਂ ਤਾਂ ਫਿਰ ਗਲਤ ਗੱਲ ਹੈਗੀ, ਉਹਦੀ ਸੁਭਾਅ ਤਾਂ ਉਹਦਾ ਵੀ ਤਲਖੀ ਹੈਗਾ ਥੋੜਾ ਜਿਹਾ ਖਰ, ਪਰ ਐਂ ਸੀ ਚੱਲ ਤੂੰ ਮਾੜਾ ਜਿਹਾ ਪਾਸਾ ਵੱਟ ਲਿਆ ਕਰ, ਕੋਈ ਗੱਲ ਨਹੀਂ।
ਕਿਉਂ ਮੈਂ ਕਿਉਂ ਪਾਸਾ ਵੱਟ ਲਾਂ, ਮੈਂ ਘੱਟ ਆ ਉਹਦੇ ਨਾਲੋਂ?
ਘੱਟ ਤਾਂ ਤੂੰ ਕਿੱਥੇ ਐ, ਤੂੰ ਤਾਂ ਉਹਦੇ ਨੂੰ ਉੱਤੋਂ ਦੀ ਹੈਗੀ, ਮੈਂ ਤਾਂ ਐਂ ਤਾਂ ਕਿਉਂ ਕਹਿਣਾ ਹੈਗਾ।
ਹੂੰ ਮੈਂ ਤਾਂ ਕੋਈ ਨਹੀਂ, ਫਿਰ ਪਹਿਲਾਂ ਮੈਂ ਛੇੜੀ ਨਹੀਂ, ਮਗਰੋਂ ਮੈਂ ਬਖਸ਼ੀ ਨਹੀਂ, ਮੈਂ ਤਾਂ ਫਿਰ ਚੱਕ ਲਈ ਬੋਕਰ।
ਹੂੰ
ਹਾਂ ਕੀ, ਮੈਂ ਤਾਂ ਫਿਰ ਬੋਕਰ ਨਾਲ ਢੂਹੀ ਢੂਹੀ ਭੰਨੀ, ਉੱਤੇ ਆ ਗਿਆ ਇੰਦਰ, ਨਾਲੇ ਇੰਦਰ ਤੋਂ ਕਟਵਾਈ। ਏਦੋਂ ਮੁੜ ਕੇ ਤਾਂ ਨੀ ਲੈਂਦੀ ਮੇਰੇ ਨਾਲ ਪੰਗਾ।
ਅੱਛਾ, ਫਿਰ ਤਾਂ ਮਤਲਬ ਗਲੀ 'ਚ ਪੂਰਾ ਜਲੂਸ ਕੱਢਤਾ।
ਉਹਨੇ ਕੱਢਿਆ ਜਲੂਸ, ਜਦੋਂ ਅਗਲੀ ਟਿੱਕੀ ਨਹੀਂ ਹੈਗੀ।
ਨਾ ਜੇ ਉਹ ਗਲੀ 'ਚ ਮੰਜਾ ਡਾਹੀ ਬੈਠੀ ਸੀਗੀ ਤੇ ਤੂੰ ਫਿਰ ਪੁੱਠੀ ਮੁੜ ਆਉਂਦੀ, ਫੇਰ ਵਗ ਜਾਂਦੀ, ਹੱਥ ਨੇ ਵਗ ਜਾਂਦੀ ਤੂੰ।
ਹੂੰ ਕਿ ਮੈਂ ਕਾਹਤੋਂ ਪੁੱਠੀ ਮੁੜ ਆਉਂਦੀ? ਅੱਜ ਪੁੱਠੀ ਮੁੜ ਆਉਂਦੀ, ਗਿੱਜੀ ਗਿੱਜੀ ਮੈਨੂੰ ਫੇਰ ਛੇੜਦੀ ਵੇ ਤਾਂ ਮੈਥੋਂ ਡਰ ਗਈ। ਪੁੱਠੀ ਮੁੜ ਆਉਂਦੀ, ਤੈਨੂੰ ਬਾਹਲਾ ਹੀ ਤਰਸ ਆਉਂਦਾ ਉਹ ਤੇ।
ਉਹ ਤਰਸ ਨਹੀਂ ਆਉਂਦਾ ਹੈਗਾ, ਮੈਂ ਤਾਂ ਲੋਕਾਂ ਦੀ ਗੱਲ ਕਰਦਾ ਹੈਗਾ। ਪਹਿਲਾਂ ਇਹਨਾਂ ਨਾਲ ਲੜੇ ਹੈਗੇ, ਉਦੋਂ ਪੰਚਾਇਤ ਕਰੀ ਹੈਗੀ। ਚਾਚੇ ਕਹਿੰਦਾ ਤਾਂ ਚੱਲ ਕੋਈ ਨੀ, ਤੂੰ ਤੂੰ ਮੈਂ ਮੈਂ ਕਰਕੇ ਹੀ ਸਰ ਗਿਆ। ਹੁਣ ਮੈਂ ਤਾਂ ਆਇਆ ਕਿ ਜੇ ਹੁਣ ਉਹਨਾਂ ਨੇ ਅਗਲਿਆਂ ਨੇ ਪੰਚਾਇਤ ਕਰ ਲਈ, ਆਖਣਗੇ ਯਾਰ ਤੁਸੀਂ ਮਾੜੇ ਹੋ, ਫਿਰ ਵਾਰੀ ਵਾਰੀ ਤੁਸੀਂ ਲੜਦੇ ਹੋ।
ਸੱਦੀ ਖੜੀ ਆ ਉਹ ਪੰਚਾਇਤ, ਸਿਰੇ ਦੀ ਚੋਲਟੀ ਆ, ਕਿਸੇ ਦੀ ਪਾਥੀ ਚੱਕ ਲਈ, ਕਿਸੇ ਦਾ ਕੁਛ ਚੱਕ ਲਿਆ, ਪੰਚਾਇਤ ਤਾਂ ਉਹ ਤੇ ਸੱਦੂ ਅਗਲਾ। ਆ
ਤੇ ਫਿਰ ਉਹ ਆਪਸ ਵਿੱਚ ਕਿੰਨਾ ਕੁ ਲੜੇ ਸੀਗੇ?
ਬਥੇਰਾ ਵਧੀਆ ਕੀਤਾ। ਜਦੋਂ ਅੰਦਰ ਆਇਆ ਇੱਕ ਦੋ ਵਾਰੀ, ਜੇ ਮੈਂ ਤਾਂ ਕਹਤਾ ਮਾਂ ਭਾਈ ਪਹਿਲਾਂ ਪੰਗੇ ਲੈਂਦੀ ਆ, ਉਹਨੇ ਫਿਰ ਕੁੱਟ ਕੇ ਅੰਦਰ ਵਾੜੀ, ਹਜੇ ਕਿਹੜਾ ਅੰਦਰ ਵੜਦੀ ਸੀ।
ਫਿਰ ਤਾਂ ਬੋਲੀ ਨਹੀਂ ਹੋਣੀ।
ਬੋਲਣ ਜੋਗੀ ਛੱਡੀ ਹੋਈ ਨੀ ਗੀ, ਮੈਂ ਤਾਂ ਫਿਰ ਹੋਰ ਚਾਰ ਸੁਣਾਤੀਆਂ।
ਹੂੰ।
ਉਹ ਤਾਂ ਅੰਦਰ ਆ ਗਿਆ, ਜੇ ਨਾ ਆਉਂਦਾ ਮੈਂ ਇਹਨੂੰ ਅੱਜ ਲੈਂਦੀ ਗੋਡਿਆਂ ਥੱਲੇ ਸਮਾਰ ਕੇ।
ਇਹਦਾ ਮਤਲਬ ਦਵਾਈ ਦੇਤੀ ਉਹਨੇ।
ਇਹੀ ਜਿਹੀ ਨੂੰ ਬੇਸ਼ਰਮ ਨੂੰ ਕਿੱਥੇ ਫਰਕ ਪੈਂਦਾ, ਉਹਦੇ ਆਏ ਤੋਂ ਵੀ ਬੋਲਣੋਂ ਨਹੀਂ ਹਟੀ, ਨਾਲੇ ਕੁੱਟ ਖਾਈ ਗਈ ਨਾਲੇ ਬੋਲੀ ਗਈ।
ਅੱਛਾ, ਹੁਣ ਤੂੰ ਫਿਰ ਚਾਹ ਚੁ ਪਿਆਏਂਗੀ ਕੋਈ ਕਿ ਆਹੀ ਰਾਮ ਕਹਾਣੀ ਸੁਣਾਏਂਗੀ?
ਲੈ ਹੁਣ ਇੰਨਾ ਕੰਮ ਤਾਂ ਮੈਂ ਉਧਰੋਂ ਕਰਕੇ ਆਈ ਆਂਗੀ, ਹੁਣ ਚਾਹ ਧਰ ਦੇ, ਦੋ ਮਿੰਟ ਜਰਾਂਦ ਵੀ ਕਰ ਲਿਆ ਕਰ।
ਕੋਈ ਨਹੀਂ, ਜਰਾਂਦ ਕਰੀ ਹੈਗੀ, ਤੂੰ ਜਾ ਭੱਜ ਜਾ, ਲੜਨ ਨੂੰ ਤਾਂ ਬੀਹਾਂ ਵਰਗੀ ਹੈਗੀ। ਚਾਹ ਕਰਦੇ ਘੁੱਟ, ਖੇਤ ਜਾਣਾ ਮੈਂ।
ਆ ਮੈਥੋਂ ਨੀ ਹੁਣ ਬਣਦੀ ਚਾਹ ਚੂ, ਖੇਤ ਜਾਣਾ।
ਮੈਨੂੰ ਤਾਂ ਲੱਗਦਾ ਅੰਦਰ ਵਾਲੀ ਦਵਾਈ ਜੀ ਤੈਨੂੰ ਵੀ ਦੇਣੀ ਪਊਗੀ, ਹਨਾ?
ਨਾ ਐ ਕਿਵੇਂ ਦੇਵੇਂਗਾ ਤੂੰ ਮੈਨੂੰ ਦਵਾਈ? ਹਲੇ ਮੇਰਾ ਹਰ ਖਟਾਲਾ ਨਹੀਂ ਹੋਇਆ, ਤੂੰ ਮੈਥੋਂ ਨਾ ਕਿਤੇ ਉਹਦੇ ਅੰਦਰ ਵਾਲੀ ਵਾਲੀ ਨਾ ਕਰਾ ਲਈ।
ਉਹ ਹਰਖ ਤਾਂ ਤੇਰਾ ਬਿੰਦ 'ਚ ਢੈਲਾ ਹੋ ਜਾਊਗਾ। ਮੈਂ ਗੱਲ ਦੀ ਗੱਲ ਕਰਦਾ ਹੈਗਾ, ਪਾਣੀ ਦੀ ਵਾਰੀ ਹੈਗੀ, ਮੈਨੂੰ ਚਾਹ ਬਣਾ ਦੇ, ਮੈਂ ਖੇਤ ਤੁਰਦਾ ਹੋ ਜਾ।
ਬਣਾ ਦਿੰਨੀ ਆ ਫਿਰ ਚਾਹ, ਹੁਣ ਮਾੜੇ ਦਮ ਤਾਂ ਲੈ ਲਾਂ, ਲੋਹੇ ਦੀ ਤਾਂ ਨਹੀਂ ਬਣੀ ਮੈਂ।
ਹੁਣ ਤੈਨੂੰ ਦਮ ਦੀ ਯਾਦ ਆ ਗਈ, ਉੱਥੇ ਜਾ ਕੇ ਤੂੰ ਇੰਨਾ ਆਡਾ ਲਾ ਕੇ ਆਈ ਹੈਗੀ, ਹੁਣ ਤੇਰਾ ਦਮ ਚੜ ਗਿਆ।
ਲੈ ਆਡਾ ਮੈਂ ਨਾ ਆਪ ਲਾਇਆਗਾ, ਤੂੰ ਤਾਂ ਐ ਕਰਦਾ ਜਿਵੇਂ ਮੈਂ ਆਡਾ ਲਾਇਆ ਹੁੰਦਾਗਾ।
ਤੇ ਤੂੰ ਹੀ ਐ, ਜੇ ਹੁਣ ਇੱਕ ਹੱਥ ਨਾਲ ਤਾਂ ਨਹੀਂ ਤਾੜੀ ਵੱਜਦੀ, ਜੇ ਗਾਹਾਂ ਤੂੰ ਕੁਛ ਮੂਹਰੇ ਪੰਗੇ ਲਏ ਹੋਣਗੇ ਫੇਰ ਹੀ ਅਗਲੀ ਬੋਲੀ ਹੋਊਗੀ।
ਚੱਲ ਭਾਈ ਮੈਂ ਤਾਂ ਪੰਗੇ ਲੈਤੇ ਨੇ। ਹਾਂ
ਪੰਗੇ ਲੈਤੇ ਨੇ, ਜਾਂ ਚਾਹ ਬਣਾ ਦੇ, ਖੜੀ ਹੋ ਜਾ।
ਮੈਥੋਂ ਨਹੀਂ ਬਣਦੀ।
ਬਣਦੀ ਨੀ ਕੀ ਨਾਲੇ ਹੋਰ, ਮੈਨੂੰ ਲੱਗਦਾ ਤੂੰ ਸਰਵਿਸ ਭਾਲਦੀ ਹੈਗੀ।
ਮੇਰੀ ਸਰਵਿਸ ਕਰਦਾ ਕਰਦਾ ਨਾ ਤੂੰ ਨਾ ਆਪਦੀ ਸਰਵਿਸ ਕਰਾ ਲਈ ਮੈਥੋਂ।
ਅੱਛਾ, ਤੂੰ ਵੀ ਕਰ ਦੇਂਗੀ ਸਰਵਿਸ?
ਹਾਂ ਆਹੋ ਕਰ ਦਿੰਨੀ ਆ, ਮੈਂ ਕਰਕੇ ਦਿਖਾਈ ਦੇਵਾਂ ਤੈਨੂੰ ਵੀ, ਤੂੰ ਵੀ ਟਿਕਣ ਹੀ ਨਹੀਂ ਦਿੰਦਾ ਹੈਗਾ ਮੈਨੂੰ, ਉਹਦੇ ਵਾਲਾ ਰੱਖੀ ਚੜਿਆ ਪਿਆਗਾ।
ਲੈ ਤੂੰ ਕੀ ਤੂੰ ਆਹ।
ਲੈ ਦੱਸ ਮੈਂ ਤੈਨੂੰ ਕੀ।